ਨਵੀਂ ਪੀਟੀਆਈ ਬੇਰੋਜ਼ਗਾਰ ਅਧਿਆਪਕ ਯੂਨੀਅਨ ਪੰਜਾਬ ਦੇ ਵੱਲੋਂ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਦੀ ਮੰਗ ਨੂੰ ਲੈ ਕੇ ਅੱਜ ਵਿਜੀਲੈਂਸ ਦਫ਼ਤਰ ਸੰਗਰੂਰ ਦੇ ਨੇੜੇ ਪਾਣੀ ਵਾਲੀ ਟੈਂਕੀ ਉੱਤੇ ਚੜ੍ਹ ਕੇ ਆਪ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰ ਆਪਣਾ ਰੋਸ ਪ੍ਰਗਟ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਯੂਨੀਅਨ ਦੇ ਆਗੂਆਂ ਨੇ ਦੱਸਿਆ ਕਿ ਕਾਂਗਰਸ ਸਰਕਾਰ ਦੇ ਸਮੇਂ ਤੋਂ ਉਹਨਾਂ ਦੀ ਇਹ ਭਰਤੀ ਪ੍ਰਕਿਰਿਆ ਲਟਕਦੀ ਆ ਰਹੀ ਹੈ, ਜਿਸ ਦੇ ਕਰਕੇ ਉਹਨਾਂ ਦੇ ਪੱਚੀ ਹਜ਼ਾਰ ਦੇ ਕਰੀਬ ਸਾਥੀ ਬੇਰੋਜ਼ਗਾਰੀ ਦਾ ਸ਼ਿਕਾਰ ਹੋ ਰਹੇ ਹਨ। ਆਗੂਆਂ ਨੇ ਦੱਸਿਆ ਕਿ ਆਪ ਸਰਕਾਰ ਦੇ ਮੰਤਰੀਆਂ ਨਾਲ ਉਹਨਾਂ ਦੀਆਂ ਹੁਣ ਤੱਕ ਅਨੇਕਾਂ ਮੀਟਿੰਗਾਂ ਹੋ ਚੁੱਕੀਆਂ ਹਨ, ਪਰੰਤੂ ਪਿਛਲੀਆਂ ਤਿੰਨ ਮੀਟਿੰਗਾਂ 'ਚ ਜੋ ਉਹਨਾਂ ਨੂੰ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਦਾ ਵਿਸ਼ਵਾਸ ਦਿਵਾਇਆ ਗਿਆ ਸੀ, ਉਸ ਨੂੰ ਹੁਣ ਪੂਰਾ ਨਹੀਂ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਅੱਜ ਉਹਨਾਂ ਦੇ ਸਾਥੀ ਟੈਂਕੀ ਉੱਤੇ ਚੜ੍ਹ ਸਰਕਾਰ ਵਿਰੁੱਧ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਏ ਹਨ।
ਕਾਰਨ ਸਰ ਸਾਡਾ ਜਿਹੜਾ ਕੀ ਹੈ ਸੋਲਾਂ ਦਸੰਬਰ ਦੋ ਹਜ਼ਾਰ ਇੱਕੀ ਤੋਂ ਜਿਹੜਾ ਕੀ ਹੈ ਦੋ ਹਜ਼ਾਰ ਪੀਟੀਆਈ ਪੋਸਟਾਂ ਦਾ ਇਸ਼ਤਿਹਾਰ ਦਿੱਤਾ ਗਿਆ ਸੀ ਈਟੀਟੀ ਉਨਾਹਠ ਚੁਰਾਨਵੇਂ ਦੇ ਨਾਲ, ਪਰੰਤੂ ਅਜੇ ਤੱਕ ਜਿਹੜੀ ਸਾਡੀ ਭਰਤੀ ਪ੍ਰਕਿਰਿਆ ਉਹ ਸ਼ੁਰੂ ਨਹੀਂ ਕੀਤੀ ਗਈ। ਤਾਂ ਸਰਕਾਰਾਂ ਨੇ ਜਿਹੜਾ ਕੀ ਹੈ ਹਰ ਵਾਰ ਮੀਟਿੰਗ ਦੇ ਵਿੱਚ ਲਾਰਾ ਲਾ ਕੇ ਸਾਨੂੰ ਤੋਰਿਆ ਗਿਆ ਤੇ ਅਸੀਂ ਜਿਹੜਾ ਕੀ ਹੈ ਉਸੇ ਰੋਸ ਦੇ ਵਜੋਂ ਅੱਜ ਜਿਹੜੇ ਪਾਣੀ ਵਾਲੀ ਟੈਂਕੀ ਤੇ ਸੰਗਰੂਰ ਚੜ੍ਹੇ ਹਾਂ।
ਕਦੋਂ ਕੁ ਤੋਂ ਜਿਹੜੀ ਭਰਤੀ ਜਿਹੜੀ ਤੁਹਾਡੀ ਲਟਕੀ ਹੋਈ ਹੈ ਤੇ ਕਿੰਨੇ ਜਿਹੜੇ ਤੁਹਾਡੇ ਸਾਥੀ ਨੇ ਜਿਹੜੇ ਬੇਰੁਜ਼ਗਾਰ?
ਸਰ ਸੋਲਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਜਿਹੜਾ ਕਿ ਸਾਡਾ ਇਸ਼ਤਿਹਾਰ ਆਇਆ ਸੀਗਾ, ਤਾਂ ਦੇਖੋ ਜੀ ਦੋ ਹਜ਼ਾਰ ਇੱਕੀ ਤੋਂ ਚੌਵੀ ਖਤਮ ਹੋਣ ਵਾਲਾ ਜੀ, ਚੌਥਾ ਸਾਲ ਜਿਹੜਾ ਕੀ ਹੈ ਚੱਲ ਰਿਹਾ ਜੀ, ਅਜੇ ਤੱਕ ਜਿਹੜੀ ਜੇ ਸਾਡੀ ਭਰਤੀ ਪ੍ਰਕਿਰਿਆ ਸ਼ੁਰੂ ਨਹੀਂ ਕੀਤੀ ਗਈ। ਔਰ ਕੈਂਡੀਡੇਟ ਦੀ ਤੁਸੀਂ ਗੱਲ ਕੀਤੀ ਹੈ ਤਾਂ ਸਰ ਦੋ ਹਜ਼ਾਰ ਅੱਠ ਤੋਂ ਬਾਅਦ ਜਿਹੜੀ ਕੀ ਹੈ ਸਿੱਖਿਆ ਵਿਭਾਗ ਵੱਲੋਂ ਕੋਈ ਭਰਤੀ ਨਹੀਂ ਕੀਤੀ ਗਈ ਤੇ ਪੱਚੀ ਹਜ਼ਾਰ ਪਲੱਸ ਜਿਹੜਾ ਕੈਂਡੀਡੇਟ ਹੈ ਉਹ ਸਾਡਾ ਬੇਰੁਜ਼ਗਾਰ ਸੜਕਾਂ ਤੇ ਧੱਕੇ ਖਾ ਰਿਹਾ ਹੈ।
ਕੀ ਤੁਹਾਡੀ ਕੋਈ ਇਸ ਤੋਂ ਪਹਿਲੇ ਮੀਟਿੰਗ ਹੋਈ ਹੈ ਪੰਜਾਬ ਸਰਕਾਰ ਦੇ ਨਾਲ ਕਿਸੇ ਨੁਮਾਇੰਦੇ ਨਾਲ?
ਸਰ ਮੀਟਿੰਗਾਂ ਤਾਂ ਅਣਗਿਣਤ ਹੋ ਚੁੱਕੀਆਂ ਨੇ, ਪਰ ਪਿਛਲੇ ਮਹੀਨੇ ਦੇ ਵਿੱਚ ਜਿਹੜੀਆਂ ਤਿੰਨ ਮੀਟਿੰਗਾਂ ਪੂਰੇ ਪੈਨਲ ਦੇ ਨਾਲ ਹੋਈਆਂ ਨੇ, ਇੱਕ ਬਾਰਾਂ ਤਰੀਕ ਦੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਸਰਕਾਰ ਵੱਲੋਂ ਜਿਹੜਾ ਕੀ ਹੈ ਹਫ਼ਤੇ ਦਾ ਤੱਕ ਦਾ ਟਾਈਮ ਦਿੱਤਾ ਗਿਆ ਕਿ ਤੁਹਾਡੀ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਊਗੀ, ਪਰੰਤੂ ਅਜੇ ਤੱਕ ਕੁਝ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਫਿਰ ਤੇਈ ਤਰੀਕ ਨੂੰ ਭਰਤੀ ਪ੍ਰਕਿਰਿਆ ਕਹਿੰਦੇ ਸੀ ਤੁਹਾਡੀ ਸ਼ੁਰੂ ਕਰ ਦਿਆਂਗੇ ਜੀ, ਪਰ ਅਜੇ ਤੱਕ ਜਿਹੜੀ ਹੈ ਭਰਤੀ ਸ਼ੁਰੂ ਨਹੀਂ ਕੀਤੀ ਗਈ। ਤੇ ਇਸ ਕਰਕੇ ਜਿਹੜਾ ਅੱਜ ਅੱਕੇ ਹੋਏ ਅਸੀਂ ਛੱਬੀ ਤਰੀਕ ਦਾ ਸਾਰੇ ਪੰਜਾਬ ਦੇ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਆ ਉਹਨਾਂ ਨੂੰ ਅਲਟੀਮੇਟਮ ਦਿੱਤਾ ਸੀ ਕਿ ਸਾਡੀ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਵੇ, ਪਰੰਤੂ ਸਰਕਾਰ ਦੇ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਸਾਨੂੰ ਜਿਹੜਾ ਕੀ ਹੈ ਦੋ ਹਜ਼ਾਰ ਪੀਟੀਆਈ ਪੋਸਟਾਂ ਦੇ ਸੰਬੰਧੀ ਕੋਈ ਪੁਖਤਾ ਜਾਣਕਾਰੀ ਨਹੀਂ ਦਿੱਤੀ ਗਈ। ਤਾਂ ਅਸੀਂ ਅੱਕੇ ਹੋਏ ਜਿਹੜਾ ਅੱਜ ਪਾਣੀ ਵਾਲੀ ਟੈਂਕੀ ਸੰਗਰੂਰ ਦੇ ਉੱਪਰ ਚੜ੍ਹੇ ਹਾਂ ਜੀ।
ਜਿਸ ਤਰ੍ਹਾਂ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ, ਜੇਕਰ ਹਲੇ ਵੀ ਮੰਗ ਨਹੀਂ ਮੰਨਦੀ, ਕੀ ਉਹ 'ਚ ਵੀ ਪਿੰਡਾਂ ਜਾ ਕੇ ਇਹਨਾਂ ਖਿਲਾਫ ਪ੍ਰਚਾਰ ਕਰੋਗੇ?
ਬਿਲਕੁਲ ਜੀ, ਅਸੀਂ ਹਰੇਕ ਪਿੰਡ ਪਿੰਡ ਦੇ ਵਿੱਚ ਜਾ ਕੇ ਪੰਜਾਬ ਸਰਕਾਰ ਦੇ ਜਿਹੜਾ ਕੀ ਹੈ ਵਿਰੁੱਧ ਜਿਹੜਾ ਕੀ ਹੈ ਅਸੀਂ ਭੰਡੀ ਪ੍ਰਚਾਰ ਕਰਾਂਗੇ। ਇੱਥੇ ਇੱਕ ਮੈਨੂੰ ਸ਼ੇਅਰ ਯਾਦ ਆ ਰਿਹਾ, ਉਹੀ ਧਰਨੇ ਉਹੀ ਨਾਅਰੇ, ਝਾੜੂ ਜਿੱਤ ਗਿਆ ਲੋਕੀ ਹਾਰੇ। ਝਾੜੂ ਜ਼ਰੂਰ ਜਿੱਤਿਆ, ਬਾਨਵੇਂ ਸੀਟਾਂ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੇ ਦਿੱਤੀਆਂ ਨੇ, ਪਰ ਪੰਜਾਬ ਦੇ ਲੋਕਾਂ ਨੂੰ ਇਸ ਸਰਕਾਰ ਨੇ, ਝਾੜੂ ਸਰਕਾਰ ਨੇ ਕੁਝ ਨਹੀਂ ਦਿੱਤਾਗਾ। ਤਾਂ ਇਸ ਲਈ ਜਿਵੇਂ ਹੀ ਇਹਨਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ ਨੇ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਪੰਚਾਇਤੀ ਇਲੈਕਸ਼ਨ ਦੀ ਗੱਲ ਕੀਤੀ ਹੈ, ਇਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਇਲੈਕਸ਼ਨ ਹੋਣੇ ਨੇ ਜਾਂ ਚਿਮਣੀ ਜਿਮਣੀ ਚੋਣਾਂ ਆਉਣੀਆਂ ਨੇ, ਔਰ ਉਸ ਤੋਂ ਬਾਅਦ ਜਿਹੜਾ ਕੀ ਹੈ ਨਗਰ ਨਿਗਮ ਦੀਆਂ ਚੋਣਾਂ ਆਉਣੀਆਂ ਨੇ, ਅਸੀਂ ਹਰੇਕ ਜਿਹੜੀਆਂ ਚੋਣਾਂ ਦਾ ਇਹਨਾਂ ਦਾ ਬਾਈਕਾਟ ਕਰਾਂਗੇ।
ਹਾਂਜੀ ਮੈਡਮ, ਨਾਮ ਕੀ ਤੁਹਾਡਾ ਜੀ?
ਸੁਖਦੀਪ ਕੌਰ ਜੀ।
ਸੁਖਦੀਪ ਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ
ਸਾਡੀ ਪੀਟੀਆਈ ਯੂਨੀਅਨ ਨੇ ਅੱਜ ਜਿਹੜਾ ਪ੍ਰੋਟੈਸਟ ਕੀਤਾ ਜੀ, ਸਾਡੀਆਂ ਪੋਸਟਾਂ ਦੀ ਲਗਾਤਾਰ ਸਾਨੂੰ ਲਾਰੇ ਲਾਏ ਜਾ ਰਹੇ ਨੇ। ਬਹੁਤ ਟਾਈਮ ਪਹਿਲਾਂ ਉਹਨਾਂ ਨੇ ਜਿਹੜਾ ਐਡਵਰਟਾਈਜ਼ਮੈਂਟ ਹੈ, ਸਿਰਫ ਉਹ ਐਡਵਰਟਾਈਜ਼ ਤੱਕ ਐਡਵਰਟਾਈਜ਼ਮੈਂਟ ਤੱਕ ਹੀ ਸੀਮਿਤ ਰੱਖਿਆ ਗਿਆ ਹੈ। ਗਰਾਊਂਡ ਲੈਵਲ ਤੇ ਕੋਈ ਇਸ ਤੇ ਵਰਕ ਨਹੀਂ ਕੀਤਾ ਜਾ ਰਿਹਾ। ਮੀਟਿੰਗ ਤੇ ਮੀਟਿੰਗ ਸਾਨੂੰ ਦਿੱਤੀ ਜਾ ਰਹੀ ਆ, ਪਰ ਅਸੀਂ ਹੁਣ ਕੋਈ ਪੈਨਲ ਮੀਟਿੰਗ ਵਗੈਰਾ ਉਹਨਾਂ ਨਾਲ ਨਹੀਂ ਕਰਨੀ। ਸਾਡੇ ਸਾਥੀ ਉੱਪਰ ਟੈਂਕੀ ਦੇ ਉੱਪਰ ਚੜੇ ਹੋਏ ਨੇ। ਜਦੋਂ ਤੱਕ ਅੱਜ ਜਿਹੜੀ ਮੀਟਿੰਗ ਹੋਣੀ ਹੈਗੀ ਦੋ ਵਜੇ, ਉਸ ਦੇ ਵਿੱਚੋਂ ਸਾਨੂੰ ਫਿਕਸ ਡੇਟ ਡਿਕਲੇਅਰ ਕਰ ਦੇਣਗੇ, ਤਦ ਅਸੀਂ ਆਪਣੇ ਸਾਥੀ ਨੂੰ ਸੈਂਟੀ- ਟੈਂਕੀ ਦੇ ਉੱਪਰ ਉਤਾਰ ਲਵਾਂਗੇ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਸਾਥੀਆਂ ਜਿਹੜੇ ਹਲੇ ਵੀ ਪੀਟੀਆਈ ਕੋਰਸ ਕਰ ਰਹੇ ਨੇ?
ਜਿਹੜੇ ਸਾਥੀ ਅਹ, ਸਾਡੇ ਨਾਲ ਇਸ ਤੋਂ ਬਾਅਦ ਪੀਟੀਆਈ ਦੀਆਂ ਕੋਰਸ ਕਰ ਰਹੇ ਨੇ, ਸਾਡਾ ਕਹਿਣਾ ਇਹੀ ਹੈ ਕਿ ਸਰਕਾਰ ਕੋਈ ਹੱਲ ਨਹੀਂ ਕਰ ਰਹੀਗੀ, ਕਿਉਂਕਿ ਸਾਡੇ ਸਾਥੀ ਸਾਡੇ ਤੋਂ ਜੋ ਪਹਿਲਾਂ ਕਰ ਚੁੱਕੇ ਨੇ, ਉਹ ਓਵਰੇਜ ਹੋ ਚੁੱਕੇ ਨੇ। ਜਦੋਂ ਤੱਕ ਸਾਡੀਆਂ ਉਹ ਉਹ ਕਰਨਗੇ ਤੇ ਸਾ- ਅਸੀਂ ਵੀ ਕੱਲ ਨੂੰ ਓਵਰੇਜ ਹੋ ਜਾਵਾਂਗੇ। ਤਾਂ ਜਿਹੜੇ ਸਾਥੀ ਸਾਡੇ ਨਾਲ ਦੇ ਪੀਟੀਆਈ ਦੇ ਵਿੱਚ ਕੋਈ ਵੀ ਕੋਰਸ ਕਰ ਰਿਹਾ ਹੈਗਾ, ਤਾਂ ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸਰਕਾਰ ਕੋਈ ਰੋਜ਼ਗਾਰ ਨਹੀਂ ਦੇ ਰਹੀ, ਐਵੇਂ ਪੈਸੇ ਬਟੋਰਨ ਤੇ ਲੱਗੀ ਹੋਈ ਹੈ।